ਦੇਖ ਸਕਦੇ ਹਾਂ ਦੋਸਤੋ, ਜਿੱਥੇ ਬਾੜ ਦਾ ਕੇਰ ਜਾਰੀ ਹੈ। ਮੁਹਾਰ ਜਮਸ਼ੇਰ ਪਿੰਡ ਤੋਂ ਜਿਹੜੇ ਲੋਕੀ ਆਪਦੇ ਜਿਹੜੇ ਜ਼ਰੂਰੀ ਸਮਾਨ ਜਿਹੜੇ ਹੈਗੇ ਆ, ਉਹ ਸਮਾਨ ਸੁਰੱਖਿਅਤ ਸਥਾਨ ਤੇ ਲਿਜਾਣ ਵਾਸਤੇ ਕਿਤੇ ਸਾਧਨ ਦੀ ਉਡੀਕ 'ਚ ਹੈਗੇ ਆ, ਕਿਸੇ ਸਰਕਾਰ ਦੀ ਸਹਾਇਤਾ ਦੀ ਉਡੀਕ 'ਚ ਹੈਗੇ ਆ। ਅ, ਮਾਤਾ, ਤੁਹਾਡੇ ਕੋਲ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਪ੍ਰਾਪਤ ਹੋਈ ਹੈ ਜੀ ਅਜੇ ਤੱਕ?
ਕੋਈ ਨਹੀਂ ਆਈ, ਇੱਕ ਸਾਹਮਣੇ ਨੇ ਭੇਜੀ।
ਕੀ ਮਤਲਬ ਰਾਸ਼ਨ ਭੇਜਿਆ, ਕਿਵੇਂ?
ਰਾਸ਼ਨ ਭੇਜਿਆ ਸੀ।
ਰਾਸ਼ਨ ਭੇਜਿਆ। ਕਿੰਨੇ ਦਿਨਾਂ ਤੁਸੀਂ ਇਹ ਪਾਣੀ 'ਚ ਮਤਲਬ ਬੈਠੇ ਹੋ ਜੀ?
ਸਾਨੂੰ ਮਹੀਨਾ ਹੋ ਗਿਆ।
ਨਹੀਂ, ਅ, ਜਿਹੜੇ ਆਪ ਜ਼ਿਆਦਾ ਪਾਣੀ ਪੰਦਰਾਂ ਦਿਨਾਂ ਤੋਂ ਜੀ, ਪੰਦਰਾਂ ਦਿਨਾਂ ਤੋਂ ਪਾਣੀ 'ਚ ਬੈਠੇ ਹੋ, ਲੇਕਿਨ ਤੁਸੀਂ ਸੁਰੱਖਿਅਤ ਸਥਾਨ ਤੇ ਕਿਉਂ ਨਹੀਂ ਗਏ ਅਜੇ ਤੱਕ ਜੀ?
ਇੱਥੇ ਤਾਂ ਅੱਜ ਪੰਦਰਾਂ ਦਿਨ ਹੋ ਗਏ। ਅਸੀਂ ਫਿਰ ਹੁਣ ਕੀ ਕਰੀਏ, ਕਿਤੇ ਥਾਂ ਨਹੀਂ ਹੈ।
ਥਾਂ ਨਹੀਂ ਹੈਗੀ।
ਸਾਨੂੰ ਪੰਜ ਪੰਜ ਮਰਲੇ ਪਿੱਛੇ ਦਿੱਤੀ ਜਾਵੇ ਥਾਂ।
ਦੇਖੋ ਜੀ, ਦੇਖ ਸਕਦੇ ਹਾਂ ਜਿਹੜਾ ਘਰ ਦਾ ਜਿਹੜਾ ਸ- ਜ਼ਰੂਰੀ ਸਮਾਨ ਹੈ, ਅ, ਇਹ ਵੀ ਭਿੱਜਣ ਦੀ ਕਗਾਰ 'ਚ ਹੈ।
ਇੱਕ ਇੱਕ ਕਮਰਾ।
ਪਾਣੀ ਜਿਹੜਾ ਹੈ ਬਹੁਤ ਸਤਰ ਚੜ੍ਹ ਚੁੱਕਿਆ ਹੈ। ਘਰਾਂ ਦੇ ਹਾਲਾਤ ਜਿਹੜੇ ਹੈਗੇ ਆ ਬਹੁਤ ਹੀ
ਬੜੇ ਹਾਲਾਤ ਮਾੜੇ ਨੇ।
ਮਕਾਨ ਡਿੱਗਣ ਵਾਲੇ ਹੋਏ।
ਨਿੰਦਣੀय ਹੈਗੇ ਆ, ਮਕਾਨ ਡਿੱਗਣ ਵਾਲੇ ਹੋਏ ਪਏ ਹੈ। ਅੰਕਲ, ਤੁਸੀਂ ਕੁਝ ਕਹਿਣਾ? ਇੱਕ- ਹਾਂਜੀ ਸਰ, ਤੁਸੀਂ ਸਰਕਾਰ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜੀ? ਇਹ-
ਅਸੀਂ ਮੰਗ ਕਰਨੇ ਆ ਜੀ, ਸਾਡੇ ਕਿਹੜੇ ਮਕਾਨ ਹੈਗੇ ਐ, ਤਿੰਨ ਤਿੰਨ ਫੁੱਟ ਪਾਣੀ ਵਿੱਚ ਖੜਾ ਹੈ, ਪਾਟੇ ਖੜੇ ਹੈ।
ਠੀਕ ਹੈ ਜੀ। ਓਕੇ।
ਤੇ ਬਾਲੀ ਬੱਚਾ ਸਾਡਾ ਅਸੀਂ ਪਿੱਛੇ ਵੇਚ ਚੁੱਕੇ ਹਾਂ।
ਉਹ ਸਾਨੂੰ ਮਿਲੇ ਜਾਣ।
ਕਿੱਥੇ ਸਾਡਾ ਬਾਲੀ ਬੱਚਾ ਹੈ, ਉੱਥੇ ਬਿਲਕੁਲ ਸਾਨੂੰ ਥਾਰਾਂ ਕਿਸੇ ਦੇ ਘਰੇ ਗਏ ਹੋਏ ਹੈ ਤੇ ਥੋੜੀ ਜੀ ਸਾਦੀ ਥਾਰ ਹੈ, ਮਸੇ ਟਾਈਮ ਪਾਸ ਪੂਰਾ ਹੁੰਦਾ ਪਿਆ ਹੈ।
ਨਹੀਂ ਹੈ।
ਪਰ ਕਿਹੜੀ ਸਾਦੀ ਫਸਲ ਡੁੱਬੀ ਹੈ, ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਚੜ੍ਹ ਤੋਂ ਚੜ੍ਹ ਦਿੱਤਾ ਜਾਵੇ।
ਹਾਂ, ਹਾਂਜੀ,
ਕਿਹੜੇ ਸਾਡੇ ਮਕਾਨ ਡਿੱਗੇ ਨੂੰ ਡਿੱਗਦੇ ਪਏ ਨੂੰ, ਉਹਨਾਂ ਦਾ ਸਾਡਾ ਮਸਲਾ ਹੱਲ ਕੀਤਾ ਜਾਵੇ ਮਕਾਨਾਂ ਦਾ।
ਠੀਕ ਹੈ ਜੀ।
ਸਰਕਾਰ ਨੂੰ।
ਸਰਕਾਰ ਸਾਨੂੰ ਮਾ- ਦਿੱਤਾ ਜਾਵੇ ਪੈਸਾ ਚੜ੍ਹਦੇ ਚੜ੍ਹ। ਪੱਕੇ ਮਕਾਨ ਹੈਗੇ ਨੂੰ ਅੱਜ ਕੱਲ੍ਹ ਇੱਕ ਇੱਕ ਇੱਟ ਬੜੀ ਔਖੀ ਲਈ ਜਾਂਦੀ ਹੈ।
ਦੇਖੋ ਜੀ, ਕਿੰਨੇ ਮਜਬੂਰ ਹੈਗੇ ਹੈ ਜਿਹੜੇ ਹਾਲਾਤਾਂ 'ਚ ਰਹਿ ਰਹੇ ਹੈ, ਲੇਕਿਨ ਇਹ ਸਰਕਾਰ ਤੋਂ ਇਹਨਾਂ ਦੀ ਮੰਗ ਹੈਗੀ ਹੈ ਕਿ ਜਿਹੜੀ ਫਸਲਾਂ ਡੁੱਬੀਆਂ, ਫਸਲਾਂ ਖਰਾਬ ਹੋਈਆਂ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਮਕਾਨ ਡਿੱਗੇ ਹੈ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਕਈਆਂ ਦਾ ਜਿਹੜਾ ਹੈ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਜਿਹੜੇ ਪਸ਼ੂ ਡੰਗਰ ਮਰੇ ਹੈ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਲੇਕਿਨ ਸਰਕਾਰ ਤੋਂ ਇਹਨਾਂ ਦੀ ਇਹ ਮੰਗ ਹੈਗੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਸਰਕਾਰ ਇੱਕ ਸਾਡੇ ਬੱਚੇ।
ਧੰਨਵਾਦ ਦੋਸਤੋ।